ਐਡੂ ਕੀ ਅੱਤਿਆਚਾਰ ਹੋਊਗਾ ਜਿੰਨਾ ਹੁਣ ਅੱਤਿਆਚਾਰ ਹੋਇਆ ਹੈ। ਨਾ ਤਾਂ ਮੁਸਲਮਾਨਾਂ ਨੇ ਜਿਵੇਂ ਜੰਗ ਲੜੇ ਸੀ ਉਦੋਂ ਸੀ, ਨਾ ਇਹਦਾ ਪਹਿਲਾਂ ਰਾਜੇ ਮਹਾਰਾਜੇ ਨੇ, ਉਦੋਂ ਵੀ ਭੈੜਾ ਹਾਲ ਹੈ। ਕੀ ਅਸੀਂ ਕੋਈ ਬਾਹਰੋਂ ਆਏ ਹਾਂ? ਹਿੰਦੁਸਤਾਨ ਦੇ ਬੰਦੇ ਹਾਂ।
ਕੋਸ਼ਿਸ਼ ਕੀਤੀ ਗਈ ਏਕਤਾ ਦੀ, ਪਰ ਹੋ ਸਕਦਾ ਹੈ ਉਹਨਾਂ ਦੇ ਵਿਚਾਰ ਕੁਝ ਹੋਰ ਹੋਣ।
ਪਰ ਕੇਂਦਰ ਸਰਕਾਰ ਲਗਾਤਾਰ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਨੂੰ MSP ਦੇ ਰਹੇ ਹਾਂ A2 ਫਾਰਮੂਲੇ ਨਾਲ ਤੇ ਉਹਨਾਂ ਨੂੰ ਦੁੱਗਣਾ ਰੇਟ ਵੀ ਮਿਲ ਰਿਹਾ ਹੈ।
ਬਿਲਕੁਲ ਝੂਠ ਬੋਲਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਅਸੀਂ ਡੱਬਵਾਲੀ ਬਾਰਡਰ ਦੇ ਉੱਪਰ ਮੌਜੂਦ ਹਾਂ ਤੇ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਇੱਥੇ ਕਿਸਾਨ ਪਹੁੰਚੇ ਹੋਏ ਨੇ। ਉਹਨਾਂ ਦਾ ਕੀ ਕੁਝ ਕਹਿਣਾ ਸਭ ਨੂੰ ਲੈ ਕੇ ਜੋ ਬੀਤੇ ਕੁਝ ਦਿਨਾਂ ਤੋਂ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਦੇ ਉੱਪਰ ਵਾਪਰ ਰਿਹਾ ਹੈ। ਪਹਿਲਾਂ ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਹੋ ਜੀ?
ਮੈਂ ਜੀ ਭਾਰਤੀ ਕਿਸਾਨ ਏਕਤਾ ਡਕੌਂਦਾ ਤੋਂ ਜਗੀਰ ਸਿੰਘ ਖਹਿਰਾ ਮੇਰਾ ਨਾਂ, ਜ਼ਿਲ੍ਹਾ ਖਜ਼ਾਨਚੀ ਫਿਰੋਜ਼ਪੁਰ ਆਏ।
ਕੀ ਤੁਸੀਂ ਡਕੌਂਦਾ ਵਾਲੇ ਕਹਿ ਸਕਦੇ ਹਾਂ ਆਪਾਂ SKM ਦੇ ਵਿੱਚ ਮੈਂਬਰ ਹੋ ਤੁਸੀਂ ਨਾ ਤਾਂ ਡੱਲੇਵਾਲ ਸਾਹਿਬ ਨਾਲ ਹੈਗੇ ਹੋ ਨਾ ਪੰਧੇਰ ਨਾਲ, ਤੁਸੀਂ ਦੋਨੇ ਫੋਰਮਾਂ ਦੇ ਵਿੱਚ ਮੈਂਬਰ ਹੈ ਨਹੀਂ, ਤਾਂ ਤੁਸੀਂ ਇੱਥੇ ਆਉਣ ਦਾ ਫੈਸਲਾ ਕਿਉਂ ਕੀਤਾ?
ਜੀ। ਵੇਖੋ ਜੀ, ਜਿਸ ਤਰ੍ਹਾਂ ਆਪਾਂ ਆਫ ਕੈਮਰੇ ਤੋਂ ਗੱਲ ਕਰ ਰਹੇ ਸੀ ਕਿ ਇੱਕ ਭਰਾ ਦਾ ਦੂਸਰੇ ਭਰਾ ਨਾਲ ਜਿੰਨੀ ਮਰਜ਼ੀ ਦੁਸ਼ਮਣੀ ਹੋਵੇ, ਪਰ ਜਦੋਂ ਕਿਸੇ ਭਰਾ ਤੇ ਕੋਈ ਭੀੜ ਬਣਦੀ ਆ ਤੇ ਦੂਜੇ ਭਰਾ ਦਾ ਜਿਹੜਾ ਫਰਜ਼ ਵੀ ਬਣਦਾ ਹੈ ਤੇ ਉਹਦਾ ਖੂਨ ਦਾ ਰਿਸ਼ਤਾ ਵੀ ਹੁੰਦਾ, ਉਹਦਾ ਖੂਨ ਵੀ ਖੌਲਦਾ ਹੈ ਕਿ ਮੇਰੇ ਭਰਾ ਤੇ ਮੁਸੀਬਤ ਬਣੀ ਹੈ ਤੇ ਹੁਣ ਮੈਂ ਉਸ ਭਰਾ ਦੀ ਮਦਦ ਵਾਸਤੇ ਖੜਾ ਹੋਣਾ ਚਾਹੀਦਾ ਹੈ। ਤੇ ਅਸੀਂ ਉਸੇ ਆਪਦੇ ਖੂਨ ਦੇ ਰਿਸ਼ਤੇ ਨੂੰ ਜਾਂ ਭਰਾਤਰੀ ਜਥੇਬੰਦੀ ਦੇ ਰਿਸ਼ਤੇ ਨੂੰ ਲੈ ਕੇ ਅਸੀਂ ਉਹਨਾਂ ਦੇ ਪਿੱਛੇ ਆਏ ਹਾਂ।
ਪਰ ਮੰਗਾਂ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਕਿਸਾਨ ਸਾਹਿਬ ਨਾਲ ਸਹਿਮਤ ਨੇ, ਤਾਂ ਫਿਰ ਇਕੱਠੇ ਕਿਉਂ ਨਹੀਂ ਹੋਏ?
ਵੇਖੋ ਜੀ, ਮੰਗਾਂ ਸਾਡੀਆਂ ਸਾਰੀਆਂ ਉਹੀ ਨੇ ਜਿਹੜੀਆਂ ਉਸ ਗਰੁੱਪ ਦੀਆਂ ਨੇ, ਪਰ ਕੁਝ ਵਿਚਾਰਕ ਮਤਭੇਦ ਹੋਣ ਕਰਕੇ ਸੰਯੁਕਤ ਮੋਰਚੇ ਤੋਂ ਉਹ ਅਲੱਗ ਰਹੇ ਨੇ। ਕੋਸ਼ਿਸ਼ ਕੀਤੀ ਗਈ ਏਕਤਾ ਦੀ, ਪਰ ਹੋ ਸਕਦਾ ਹੈ ਉਹਨਾਂ ਦੇ ਵਿਚਾਰ ਕੁਝ ਹੋਰ ਹੋਣ। ਉਹ ਵਿਚਾਰਾਂ ਦੇ ਮਤਭੇਦ ਕਰਕੇ ਮਤਲਬ ਅਸੀਂ ਸੰਯੁਕਤ ਮੋਰਚੇ ਵਿੱਚ ਸ਼ਾਮਲ ਹਾਂ। ਉਹਨਾਂ ਨੇ ਆਪਣਾ ਇੱਕ ਜਿਹੜਾ ਗਰੁੱਪ ਵੱਖਰਾ ਬਣਾਇਆ ਹੋਇਆ, ਤਾਂ ਉਹਨਾਂ ਨੇ ਆਪ ਜਿਹੜਾ ਹੈ ਸਾਡੀਆਂ ਮੰਗਾਂ ਹੀ ਜਿਹੜੀਆਂ ਰਹਿੰਦੀਆਂ ਮਨਾਉਣ ਵਾਸਤੇ ਉਹ ਸਰਕਾਰ ਦੇ ਦਰਵਾਜ਼ੇ ਤੇ ਜਾਣਾ ਚਾਹੁੰਦੇ ਸੀ, ਪਰ ਸਰਕਾਰ ਨੇ ਰਸਤੇ ਰੋਕ ਕੇ ਸਾਨੂੰ ਰੋਕਿਆ ਹੋਇਆ। ਤਾਂ ਫਿਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਧਨੇਰ ਗਰੁੱਪ ਦੀ ਜਿਹੜੀ ਅਗਵਾਈ ਕਰ ਰਹੇ ਨੇ ਧਨੇਰ ਜੀ, ਮਨਜੀਤ ਸਿੰਘ ਧਨੇਰ, ਅਸੀਂ ਉਹਨਾਂ ਵੱਲੋਂ ਆਏ ਹਾਂ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਮਤਲਬ ਉਹਨਾਂ ਦੀ ਹਮਾਇਤ ਤੇ ਉੱਥੇ ਜਾਓ। ਤਾਂ ਅਸੀਂ ਇਸ ਡੱਬਵਾਲੀ ਮੋਰਚੇ ਨੂੰ ਚੁਣਿਆ ਤੇ ਇੱਥੇ ਆ ਕੇ ਅਸੀਂ ਮਤਲਬ ਉਹਨਾਂ ਦੀਆਂ ਮੰਗਾਂ, ਉਹਨਾਂ ਦੀਆਂ ਕੀ ਸਾਡੀਆਂ ਸਾਰਿਆਂ ਦੀਆਂ ਇਕੱਠੀਆਂ ਮੰਗਾਂ ਨੇ, ਉਹਨਾਂ ਮੰਗਾਂ ਦੀ ਹਮਾਇਤ ਵਾਸਤੇ ਅਸੀਂ ਇੱਥੇ ਆਏ ਹਾਂ।
ਜਿਸ ਤਰੀਕੇ ਦੇ ਨਾਲ ਹੁਣ ਐਸਕੇਐਮ ਦੀ ਚੰਡੀਗੜ੍ਹ ਵਿੱਚ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਉਹ ਦਿੰਦੇ ਨੇ ਸੁਨੇਹਾ ਕਿ ਆਪਣੇ ਆਹ ਆਹ ਪ੍ਰੋਗਰਾਮ ਆ, ਤੁਸੀਂ ਉਹਨੇ ਪ੍ਰੋਗਰਾਮਾਂ ਤਹਿਤ ਚੱਲੋਗੇ ਕਿ ਆਪਣੇ ਪ੍ਰੋਗਰਾਮ ਅਲੱਗ ਦੋਗੇ ਇੱਥੇ ਬੈਠੇ?
ਬਿਲਕੁਲ ਬਿਲਕੁਲ, ਅਸੀਂ ਜੋ ਸੰਯੁਕਤ ਮੋਰਚੇ ਦਾ ਇਹ ਪ੍ਰੋਗਰਾਮ ਨੇ, ਜਿਸ ਤਰ੍ਹਾਂ ਕੱਲ ਪੁਤਲੇ ਸਾੜਨ ਦਾ ਤੇ ਸੋਗ ਦਿਵਸ ਸੀ, ਕਾਲਾ ਦਿਵਸ ਮਨਾਉਣਾ ਸੀ, ਜੋ ਸ਼ੁਭਕਰਨ ਸਿੰਘ ਸਾਡਾ ਉੱਥੇ ਸ਼ਹੀਦ ਹੋਇਆ ਨੌਜਵਾਨ, ਉਹਦੇ ਬਾਰੇ ਕੱਲ ਅਸੀਂ ਪੁਤਲੇ ਸਾੜੇ ਨੇ। ਤਾਂ ਅੱਗੇ ਜਿਹੜਾ ਮੋਰਚਾ ਹੁਣ 26 ਤਰੀਕ ਨੂੰ ਇੱਕ ਹੋਰ ਐਲਾਨ ਹੈ, ਉਹ ਅਸੀਂ ਟਰੈਕਟਰ ਮਾਰਚ ਕਰਾਂਗੇ, ਚੈਨ ਬਣਾਵਾਂਗੇ। ਉਸ ਤੋਂ ਅੱਗੇ 14 ਅਪ੍ਰੈਲ ਦਾ ਜੋ ਮਾਰਚ ਦਾ ਜੋ ਸਾਨੂੰ ਦਿੱਤਾ ਗਿਆ ਹੈ ਕਿ ਉਹ ਅਸੀਂ ਕਨਵੈਨਸ਼ਨ ਕਰਨੀ ਹੈ ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ, ਉੱਥੇ ਵੀ ਅਸੀਂ ਹਾਂ ਉਹ ਵੱਡੀ ਪੰਚਾਇਤ ਕਰਨੀ ਹੈ, ਉਹਦੇ ਵਿੱਚ ਵੀ ਅਸੀਂ ਸ਼ਾਮਲ ਹੋਵਾਂਗੇ। ਸੰਯੁਕਤ ਮੋਰਚੇ ਦੇ ਜਿੰਨੇ ਵੀ ਆਪਣੇ ਉਹਨਾਂ ਦੇ ਹੁਕਮ ਨੇ, ਜਿੰਨੇ ਵੀ ਪ੍ਰੋਗਰਾਮ ਨੇ, ਸਾਰੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਸ਼ਾਮਲ ਹੋਵਾਂਗੇ। ਇਹ ਪ੍ਰੋਗਰਾਮ ਸਾਡੇ ਇਕੱਲਿਆਂ ਦਾ, ਅਸੀਂ ਇੱਥੇ ਇਕੱਲੇ ਕਰ ਰਹੇ ਹਾਂ।
ਜੀ, ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਲਗਾਏ ਗਏ ਨੇ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰਾ ਨਾਮ ਹੈ ਦਰਸ਼ਨ ਸਿੰਘ ਕੜਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਪ੍ਰਧਾਨ ਆ ਫਿਰੋਜ਼ਪੁਰ ਜੀ। ਦੇਖੋ, ਜਿਹੜਾ ਆਪਣਾ ਸੰਯੁਕਤ ਮੋਰਚਾ ਬਣਿਆ, ਜਿਹੜਾ ਇੱਕ ਫਰੰਟ ਅੱਡ ਹੋ ਕੇ ਉਹਨਾਂ ਦਿੱਲੀ ਵੱਲ ਨੂੰ ਕੂਚ ਕੀਤਾ ਗੈਰ ਸਿਆਸੀ ਨੇ, ਠੀਕ ਹੈ, ਉਹਨਾਂ ਦੀ ਸਮਝ ਆਪਦੀ ਏ, ਪਰ ਜੋ ਉਹਨਾਂ ਤੇ ਅਤਿਆਚਾਰ ਹੋਇਆ, ਜੋ ਉਹਨਾਂ ਤੇ ਸਰਕਾਰ ਨੇ ਕੀਤਾ, ਅਸੀਂ ਇਹਨੂੰ ਮੰਦਭਾਗਾ ਕਹਿੰਦੇ ਹਾਂ, ਖਾਸ ਕਰਕੇ ਜਿਹੜੀ ਹਰਿਆਣੇ ਦੀ ਸਰਕਾਰ ਹੈ, ਖੱਟੜ ਸਰਕਾਰ।
ਗੈਰ ਸਿਆਸੀ ਨੇ,
ਦੂਜਾ, ਮੈਂ ਤੁਸੀਂ ਸਵਾਲ ਨਹੀਂ ਕੀਤਾ, ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ। ਆਮ ਜਿਹੜੇ ਸ਼ਹਿਰੀ ਲੋਕ ਨੇ, ਇਹ ਕਹਿੰਦੇ ਨੇ ਜਿਹੜੀ ਐਮਐਸਪੀ ਸ਼ਾਇਦ ਕਿਸਾਨਾਂ ਦਾ ਫਾਇਦਾ ਹੋਵੇਗਾ, ਪਰ ਅਸੀਂ ਕਹਿੰਦੇ ਵੀ ਇਕੱਲੇ ਕਿਸਾਨਾਂ ਦਾ ਨਹੀਂ ਫਾਇਦਾ ਜੀ, ਇਹਦੇ ਵਿੱਚ ਸਾਰੇ ਵਰਗ ਦਾ ਫਾਇਦਾ ਜੇ ਐਮਐਸਪੀ ਸਾਡੇ ਤੇ ਇਹ ਕਾਨੂੰਨ ਬਣਾਉਂਦੀ ਹੈ ਸਰਕਾਰ ਤਾਂ।
ਗੱਲ ਆਪਾਂ ਉਸ ਤੇ ਆਈ ਗਈ, ਤੁਸੀਂ ਖੁੱਲ ਕੇ ਐਕਸਪਲੇਨ ਕਰ ਦਿਓ ਕਿ A2 50% ਜਾਂ C2 50% ਉਹ ਕਿਵੇਂ ਆ?
ਨਹੀਂ ਦੇਖੋ ਜੀ, ਇੰਨੀ ਮੈਂ ਨੌਲੇਜ ਨਹੀਂ ਹੈਗੀ, ਹਾਂਜੀ, ਇਹਦੇ ਤੇ ਬੋਲ ਲੈਣਗੇ, ਪਰ ਮੈਂ ਐਮਐਸਪੀ ਥੋੜਾ ਜਿਹਾ ਬੋਲ ਦੇਣਾ ਜੀ। ਦੇਖੋ, ਜਿਹੜਾ ਐਮਐਸਪੀ ਹੈ, ਮੈਂ ਇੱਕ ਐਗਜ਼ਾਮਪਲ ਦਿੰਦਾ, ਇੱਕ ਉਦਾਹਰਨ ਦਿੰਦਾ ਜੀ। ਜਿਵੇਂ ਇੱਕ ਮਟਰ ਹੈ, ਜਿਹੜੇ ਆਪਣੇ ਹਰੇ ਮਟਰ ਨੇ, ਹਰੇ ਮਟਰ ਤੇ ਐਮਐਸਪੀ ਦਾ ਰੇਟ ਹੋ ਜਾਂਦਾ ਤੈਅ 15 ਰੁਪਏ ਜੀ। 15 ਰੁਪਏ ਜਦੋਂ ਤੈਅ ਹੋ ਗਿਆ ਤੇ ਜਦੋਂ ਬਾਜ਼ਾਰ ਦੇ ਵਿੱਚ ਜਾਏਗਾ ਉਹ 18 ਜਾਂ 17 ਜਾਂ ਜਿੰਨਾ ਵੀ ਉਹ ਵੇਚਦੇ ਨੇ। ਇਹਦੇ ਨਾਲ ਫਾਇਦਾ ਸ਼ਹਿਰੀ ਲੋਕਾਂ ਨੂੰ ਵੀ ਹੁੰਦਾ, ਪਰ ਜਿਹੜੀ ਫਸਲ ਤੇ ਐਮਐਸਪੀ ਨਹੀਂ ਗਈ, ਜਦੋਂ ਵੀ ਕੋਈ ਸਬਜ਼ੀ ਆਉਂਦੀ ਏ ਇਹ ਮੰਡੀ ਦੇ ਵਿੱਚ, ਉਹੀ ਮਟਰਾਂ ਵਾਲੀ ਗੱਲ ਹੀ, ਉਹ 5 ਰੁਪਏ 7 ਰੁਪਏ ਕਿਸਾਨ ਕੋਲੋਂ ਖਰੀਦਿਆ ਜਾਂਦਾ ਜੀ। ਉਸ ਤੋਂ ਬਾਅਦ ਜਿਹੜਾ ਬਾਜ਼ਾਰ ਦੇ ਵਿੱਚ ਉਹਦੀ ਵਿਕਰੀ ਹੁੰਦੀ ਹੈ ਜੀ, ਉਹ 35 ਤੋਂ ਲੈ ਕੇ 40 ਤੇ ਇਸ ਤੋਂ ਵੀ ਤਾਂ ਟਪਾ ਦਿੰਦੇ, ਕਿਉਂਕਿ ਆਪਦੀ ਮਰਜ਼ੀ ਨਾਲ ਲਾਉਂਦੇ ਨੇ। ਅਸੀਂ ਇਹ ਕਹਿੰਦੇ ਵੀ ਜਿਹੜੀ ਐਮਐਸਪੀ ਇਹ ਇਕੱਲੇ ਕਿਸਾਨਾਂ ਦਾ ਨਹੀਂ, ਇਹ ਸਾਡੇ ਸਾਰੇ ਵਰਗ ਦੀ ਹੈ ਤੇ ਸਾਡੇ ਸਾਰੇ ਵਰਗ ਨੂੰ ਹੀ ਇਸ ਅੰਦੋਲਨ ਦੇ ਵਿੱਚ ਆ ਕੇ ਬੈਠਣਾ ਚਾਹੀਦਾ ਔਰ ਲੜਨਾ ਚਾਹੀਦਾ ਜੀ।
ਤੁਸੀਂ ਥੋੜਾ ਐਕਸਪਲੇਨ ਕਰ ਦਿਓ C2 50% ਤੇ A2 50%।
ਦੇਖੋ ਜੀ, ਇਹ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਸੀ ਉਹਦੇ ਵਿੱਚ ਉਹਨਾਂ ਨੇ ਸਪੈਸ਼ਲ ਕਿਹਾ ਹੋਇਆ, ਔਰ ਇਹ ਜੋ ਮੋਦੀ ਆ, ਇਹ ਜਦੋਂ ਗੁਜਰਾਤ ਦਾ ਮੁੱਖ ਮੰਤਰੀ ਸੀ, ਇਹਨੇ ਇਹ ਕਈ ਵੇਰਾਂ ਉੱਥੇ ਆਪਣੇ, ਮੇਰੇ ਕੋਲ ਰੀਲ ਵੀ ਇਹਦੀ ਮੌਜੂਦ ਹੈ, ਉਹਦੇ 'ਚ ਕਿਹਾ ਵੀ ਕਿਸਾਨਾਂ ਨੂੰ ਜਿਹੜੀ ਹੈ ਐਮਐਸਪੀ ਦੀ ਗਰੰਟੀ ਜ਼ਰੂਰੀ ਹੋਣੀ ਚਾਹੀਦੀ ਆ।
ਜੀ,
ਤਾਂ ਜਦੋਂ ਵੀ ਸਾਡੀ ਸਰਕਾਰ ਆਈ, ਅਸੀਂ ਐਮਐਸਪੀ ਤੇ ਸਵਾਮੀਨਾਥਨ ਰਿਪੋਰਟ ਜਿਹੜੀ ਉਹ ਅਸੀਂ ਲਾਗੂ ਕਰਾਂਗੇ। C+2 ਦੀ ਜਿਹੜੀ ਗੱਲ ਹੈ ਵੀ ਜਿੰਨਾ ਸਾਡਾ ਖਰਚਾ ਆਉਂਦਾ ਹੈ, ਠੇਕੇ ਤੋਂ ਲੈ ਕੇ ਦਵਾਈਆਂ ਦਾ, ਖਾਦਾਂ ਦਾ, ਡੀਜ਼ਲ ਦਾ, ਸਾਰਾ ਜਿੰਨਾ ਖਰਚਾ ਆਉਂਦਾ ਹੈ, ਉਹਦਾ 50% ਫਾਇਦਾ ਕਰਕੇ ਉਹ ਕਿਸਾਨ ਨੂੰ ਉਹਦਾ ਭਾਅ ਦਿੱਤਾ ਜਾਵੇ, ਤਾਂ ਕਿ ਕਿਸਾਨ ਨੂੰ ਫੇਰ ਕੁਛ ਨਾ ਕੁਛ ਖੇਤੀ ਕਰਨ ਦੇ ਵਿੱਚ ਫਾਇਦਾ, ਨਹੀਂ ਤਾਂ ਫਾਇਦਾ ਨਹੀਂ ਹੁੰਦਾ।
ਪਰ ਕੇਂਦਰ ਸਰਕਾਰ ਲਗਾਤਾਰ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇ ਰਹੇ ਹਾਂ A2 ਫਾਰਮੂਲੇ ਨਾਲ ਤੇ ਉਹਨਾਂ ਨੂੰ ਦੁੱਗਣਾ ਰੇਟ ਵੀ ਮਿਲ ਰਿਹਾ ਹੈ।
ਬਿਲਕੁਲ ਝੂਠ ਬੋਲਦੀ ਹੈ। ਕੋਈ ਸਾਨੂੰ ਮਤਲਬ ਜੇ ਐਮਐਸਪੀ ਸਿਰਫ ਤੇ ਸਿਰਫ ਦੋ ਫਸਲਾਂ ਦੇ ਉੱਤੇ ਆ, ਬਾਕੀ ਪੰਜਾਬ ਦੇ ਵਿੱਚ 23 ਫਸਲਾਂ ਦੇ ਉੱਤੇ ਐਮਐਸਪੀ ਆ, ਜਿਹੜੀ ਕਿ ਖਰੀਦ ਬਿਲਕੁਲ ਨਹੀਂ ਹੁੰਦੀ। ਸਿਰਫ ਝੋਨਾ ਤੇ ਕਣਕ ਦੀ ਖਰੀਦ ਜਿਹੜੀ ਐਮਐਸਪੀ ਤੇ ਹੁੰਦੀ ਆ, ਤੇ ਬਿਲਕੁਲ ਵੀ ਐਮਐਸਪੀ ਤੇ ਖਰੀਦ ਨਹੀਂ ਹੁੰਦੀ। ਔਰ ਨਾ ਹੀ ਸਾਨੂੰ ਜੋ ਸੂਚਕ ਅੰਕ 66 67 ਤੋਂ ਲੈ ਕੇ ਅੱਜ ਤੱਕ ਦਾ, ਉਹਦੇ ਬਰਾਬਰ ਦਾ ਅੱਜ ਤੱਕ ਅਗਰ ਸਾਨੂੰ ਭਾਅ ਮਿਲੇ ਤੇ ਸਾਡੀ ਕਮ ਸੇ ਕਮ ਜਿਹੜੀ ਕਣਕ ਝੋਨੇ ਦੀ ਕੀਮਤ ਹੈ 4500 ਰੁਪਈਆ ਪ੍ਰਤੀ ਕੁਇੰਟਲ ਹੁੰਦੀ ਆ, ਪਰ ਸਾਨੂੰ ਇਸ ਟਾਈਮ ਮਿਲ ਰਹੀ ਹੈ 2200 ਰੁਪਈਆ, ਤੇ ਜਿਹੜਾ 2300 ਰੁਪਈਆ ਹੈ ਉਹ ਕਿੱਥੇ ਜਾਂਦਾ, ਅਸੀਂ ਇਹ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਉਸ ਟਾਈਮ ਤੇ 1 ਕਿਲੋ ਕਣਕ ਵੇਚ ਕੇ ਅਸੀਂ 2 ਲੀਟਰ ਡੀਜ਼ਲ ਲੈ ਆਉਂਦੇ ਸੀ, ਤਾਂ ਅੱਜ ਅਸੀਂ 5 ਕਿਲੋ ਕਣਕ ਵੇਚਦੇ ਹਾਂ ਤੇ ਤਾਂ ਕਰਕੇ 1 ਲੀਟਰ ਡੀਜ਼ਲ ਸਾਨੂੰ ਮਿਲਦਾ। ਤੇ ਇਸ ਰੇਸ਼ੋ ਦੇ ਮੁਤਾਬਕ ਤੁਸੀਂ ਹਿਸਾਬ ਲਾ ਲਓ ਵੀ ਲੈ ਕੇ 1966 67 ਤੋਂ ਲੈ ਕੇ ਅੱਜ ਤੱਕ ਕਿਸਾਨ ਨੂੰ ਕਿੰਨਾ ਘਾਟਾ ਪਿਆ, ਔਰ ਉਹ ਜਿਹੜਾ ਘਾਟਾ ਸਾਨੂੰ ਪਿਆ ਹੈ ਤੇ ਉਹ ਜਿਸ ਵਾਅਦਾ ਜਿਸ ਨੂੰ ਗਿਆ ਹੈ ਉਸ ਤੋਂ ਕਿਉਂ ਨਹੀਂ ਪੁੱਛਿਆ ਗਿਆ ਬਈ ਇਹ ਪੈਸਾ ਜਿਹੜਾ ਹੈ ਕਿਸਾਨਾਂ ਦਾ ਪੈਸਾ ਕਿਸਾਨਾਂ ਨੂੰ ਵਾਪਸ ਕਿਉਂ ਨਹੀਂ ਦਿੱਤਾ ਗਿਆ?
ਪਰ ਕੇਂਦਰ ਸਰਕਾਰ ਲਗਾਤਾਰ ਅਖਬਾਰਾਂ 'ਚ ਇਸ਼ਤਿਹਾਰ ਦੇ ਰਹੀ ਹੈ ਕਿ ਭਾਰਤ ਦੇ ਕਿਸਾਨ ਬਹੁਤ ਖੁਸ਼ ਹੋ ਗਏ, ਅਸੀਂ ਉਹਨਾਂ ਨੂੰ 2000 ਰੁਪਇਆ ਦੇ ਰਹੇ ਹਾਂ, ਮੰਨ ਲਓ 500 ਰੁਪਇਆ ਮਹੀਨਾ ਦੇ ਰਹੇ ਹਾਂ, ਕਿਸਾਨ ਬਹੁਤ ਖੁਸ਼ ਨੇ।
ਬਿਲਕੁਲ ਝੂਠ ਹੈ। ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ, ਸੁਣਦੇ ਆ ਕਿ ਝੂਠ ਹੈ ਬਿਲਕੁਲ। ਇਹ ਤਾਂ ਕਹਿੰਦਾ ਸੀ ਮੈਂ 15-15 ਹਜ਼ਾਰ, 15-15 ਲੱਖ ਰੁਪਈਆ ਹਰ ਇੱਕ ਦੀ ਜੇਬ 'ਚ ਲਿਆਵਾਂਗਾ। ਬਾਹਰ ਗਿਆ ਹੋਇਆ ਜਿਹੜਾ ਕਾਲਾ ਧਨ ਹੈ ਉਹ ਵਾਪਸ ਲਿਆ ਕੇ ਇੱਥੇ ਹਿੰਦੁਸਤਾਨ 'ਚ। ਪਰ ਉਲਟਾ ਹੋਇਆ ਕੀ, ਇਹਦੇ ਝੂਠ ਦੇ ਮਿਲਾ ਕੇ ਨੀਰਜ ਮੋਦੀ ਵਰਗੇ, ਮਾਲੀਆ ਵਰਗੇ, ਹੋਰ ਅਨੇਕਾਂ ਹੀ ਇਹੋ ਜਿਹੇ ਲੋਕ ਜਿਹੜੇ ਨੇ ਉਹ ਭਾਰਤ ਦਾ ਪੈਸਾ ਲੈ ਕੇ ਵਿਦੇਸ਼ਾਂ ਵਿੱਚ ਜਾ ਕੇ ਬੈਠ ਗਏ, ਉਹ ਵਾਪਸ ਨਹੀਂ ਲਾਇਆ ਗਿਆ। ਤੇ ਇਹ ਉਹ ਵੀ ਝੂਠ ਸੀ ਤੇ ਇਹ ਵੀ ਝੂਠ ਹੈ ਕਿ ਕਿਸਾਨ ਬੜਾ ਖੁਸ਼ ਹੈ, ਕਿਸਾਨ ਖੁਸ਼ਹਾਲ ਹੈ, ਕਿਸਾਨ ਨੂੰ ਅਸੀਂ ਇਹ ਦੇ ਰਹੇ ਹਾਂ। ਉਹ 200 2000 ਰੁਪਈਆ ਕਿੱਧਰ ਗਿਆ?
ਸਿਰਫ ਤੇ ਸਿਰਫ ਉਹ ਕੁਝ ਲੋਕਾਂ ਨੂੰ ਇੱਕ ਸਾਲ ਦੇ ਵਿੱਚ ਉਹ ਗਿਆ, ਉਹਨੂੰ 2 ਸਾਲ ਹੋ ਗਏ ਮੇਰੇ ਖਿਆਲ 'ਚ ਉਹ ਬੰਦ ਹੋਇਆ, ਕਿਸੇ ਨੂੰ ਇੱਕ ਨਵਾਂ ਪੈਸਾ ਨਹੀਂ ਮਿਲਿਆ।
ਜੀ, ਤਾਂ ਤੁਸੀਂ ਕਿਵੇਂ ਦੇਖਦੇ ਹੋ ਜੋ ਨੌਜਵਾਨ ਸ਼ਹੀਦ ਹੁੰਦਾ ਹੈ ਖਨੌਰੀ ਬਾਰਡਰ ਦੇ ਉੱਪਰ, ਜਿਸਦਾ ਕਤਲ ਹੁੰਦਾ ਹੈ? ਮੈਂ ਸ਼ਹੀਦ ਸ਼ਬਦ ਤਾਂ ਬਾਅਦ ਚ ਆਉਣਾ, ਪਹਿਲਾਂ ਕਤਲ ਆ। ਕਈ ਲੋਕ ਤਾਂ ਇਹ ਕਤਲ ਮੰਨਣ ਨੂੰ ਵੀ ਤਿਆਰ ਨਹੀਂ ਉਸ ਨੂੰ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਤੇ ਕਤਲ ਕੀਤਾ ਜੀ ਸ਼ਰੇਆਮ, ਇੰਨੇ ਬੰਦੇ ਚ ਬੋਰੀਆਂ 'ਚ ਵੀ ਪਾ ਕੇ ਉਹਨੂੰ ਮਾਰਿਆ ਗੋਲੀ। ਜਦੋਂ ਉਹਨੂੰ ਪੋਸਟਮਾਸਟਰ ਰਿਪੋਰਟ ਆਊਗੀ ਆਊਗੀ, ਪਤਾ ਹੀ ਲੱਗ ਜਾਣਾ ਉਹਦਾ ਸਾਰਾ। ਜਿਹੜੇ ਬੰਦੇ ਏਡੇ ਜਥੇਦਾਰ ਬੰਦੇ ਸੂਝ-ਬੂਝ ਸਾਥੋਂ ਹੀ ਵੱਡੇ ਅਮਰਾਂ 'ਚ ਬੈਠੇ ਹੋ ਜਿਹੜੇ, ਤੇ ਉਹਨਾਂ ਨੂੰ ਪਤਾ ਵੀ ਗੋਲੀ ਮਾਰੀ, ਐਲਜੀ ਦੇ ਰੌਂਦ ਦੀ ਗੋਲੀ ਆਵਾਜ਼ ਆ ਰਹੀ ਹੈ। ਬਾਕੀ ਪੋਸਟਮਾਸਟਰ ਸਾਰਾ ਕੁਝ ਪਊਗਾ। ਐਡੂ ਕੀ ਅਤਿਆਚਾਰ ਹੋਊਗਾ ਜਿੰਨਾ ਹੁਣ ਅਤਿਆਚਾਰ ਹੋਇਆ ਹੈ? ਨਾ ਤਾਂ ਮੁਸਲਮਾਨਾਂ ਨੇ ਜਿਵੇਂ ਜੰਗ ਲੜੇ ਸੀ ਉਦੋਂ ਸੀ, ਨਾ ਇਹਦਾ ਪਹਿਲਾਂ ਰਾਜੇ ਮਹਾਰਾਜੇ ਨੇ, ਉਦੋਂ ਵੀ ਭੈੜਾ ਹਾਲ ਹੈ। ਕੀ ਅਸੀਂ ਕੋਈ ਬਾਹਰੋਂ ਆਏ ਹਾਂ? ਹਿੰਦੁਸਤਾਨ ਦੇ ਬੰਦੇ ਹਾਂ। ਉਹ ਕੀ ਬਾਰਡਰ ਤੇ ਅਸੀਂ ਜਾ ਨਹੀਂ ਸਕਦੇ? ਕੀ ਦੱਸੋ, ਉਧਰ ਹੀ ਟੱਪੀ ਜਾਂਦੇ, ਇੱਥੇ ਬਾਰਡਰ ਤੇ ਇਹ ਕਿੱਥੋਂ ਆਏ ਨੇ? ਹਿੰਦੁਸਤਾਨ ਦੇ ਬੰਦੇ ਨੇ। ਫਿਰ ਮੰਗਾਂ ਮੰਗਦੇ, ਕੋਈ ਗਲਤ ਕੰਮ ਤਾਂ ਕੋਈ ਚੀਜ਼ ਲੈਣ ਮੰਗਣ ਨਹੀਂ ਆਉਂਦੇ। ਇਹ ਦਿਲੋਂ ਦਿਲੋਂ ਧੱਕਾ ਹੈ। ਇਹ ਮੋਦੀ ਸਰਕਾਰ ਵੱਡੇ ਘਰਾਣਿਆਂ ਨੂੰ ਦੇਣੀ ਹੈ, ਇਹਨਾਂ ਨੂੰ ਸਾਨੂੰ ਕਰਨੀ ਹੈ, ਗਰੀਬ ਨੂੰ, ਮਜ਼ਦੂਰ ਨੂੰ, ਸਭ ਨੂੰ, ਕਿਸਾਨ ਨੂੰ ਮਾਰਨਾ ਚਾਹੁੰਦੀ ਹੈ। ਇਹ ਕੰਮ ਨਾ ਅੱਜ ਧੱਕਾਸ਼ਾਹੀ ਚੱਲੂਗੀ। ਕਿਸਾਨ ਮਜ਼ਦੂਰ ਸਭ ਇਕੱਠੇ ਨੇ, ਸਭ ਜਿਵੇਂ ਜਿਵੇਂ ਹੁਕਮ ਹੋਊਗਾ ਵੱਡੇ ਜਿਵੇਂ ਜਥੇਬੰਦੀਆਂ ਦਾ ਜਿਹੜਾ ਕੁਛ ਸਮਝ ਕੇ ਦਿੱਲੀ ਨੂੰ ਜਾਵਾਂਗੇ ਜਾਵਾਂਗੇ, ਜੋ ਕੁਝ ਹੋ ਜੇ, ਜਿਵੇਂ ਮਰਜ਼ੀ ਹੋ ਜੇ, ਜੋ ਕਰੂਗਾ ਕਰੂਗਾ। ਬਾਬਾ ਨਾਨਕ ਦਾ, ਗੁਰੂ ਗੋਬਿੰਦ ਸਿੰਘ ਦੇ ਜਿਵੇਂ ਸ਼ਹੀਦ ਪਰਿਵਾਰ ਕੀਤੇ, ਉਹਨਾਂ ਦਾ ਨਾਅਰਾ ਬੁਲੰਦ ਰਹੂਗਾ ਸਦਾ ਹੀ, ਅੱਜ ਵੀ ਰਹੂਗਾ ਤੇ ਕੱਲ੍ਹ ਵੀ ਰਹੂਗਾ, ਸਦਾ ਹੀ ਰਹਿਣਾ ਹੈ। ਇਹ ਨਾ ਅੱਜ ਮੁੜ ਗਏ ਵਾਪਸ ਤੇ ਨਾ ਕੱਲ੍ਹ ਮੁੜ ਗਏ।
ਜੀ, ਤਾਂ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਪਰਚਾ ਦਰਜ ਕਰਾਂਗੇ, ਪਰ ਕਿਸਾਨ ਕਹਿ ਰਹੇ ਕਿ ਸਰਕਾਰ ਪਰਚਾ ਦਰਜ ਕਰ ਨਹੀਂ ਰਹੀ, ਸਿਰਫ ਐਲਾਨ ਹੀ ਕਰ ਰਹੀ ਆ।
ਹਾਂਜੀ, ਇਹ ਸੱਚ ਹੈ, ਬਿਲਕੁਲ ਸੱਚ ਹੈ। ਕੋਈ ਕਿਸਾਨ ਉਹਨੇ ਪਰਚਾ ਦਰਜ ਨਹੀਂ ਕਿਸੇ ਦੇ ਕੀਤਾ, ਕੁਛ ਨਹੀਂ ਕੀਤਾ, ਕੋਈ ਨਾ ਲੈਣਾ ਨਾ ਕੋਈ ਦੇਣਾ। ਐਵੇਂ ਇੱਕ ਝੂਠ ਹੀ ਸਰਕਾਰ ਮਾਰੀ ਜਾਏ, ਉਹਨੂੰ ਅਸੀਂ ਕਿਵੇਂ ਸੱਚ ਕਰ ਸਕਦੇ ਹਾਂ? ਕਿਸਾਨ ਸਿਰਫ ਜਿਹੜੀ ਸਰਕਾਰ ਹੈ ਝੂਠ ਹੀ ਮਾਰੀ, ਕੁਛ ਨਹੀਂ ਕਰ ਰਹੀ।
ਤੁਸੀਂ ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ, ਕਿਸਾਨਾਂ ਦੀ ਮਦਦ ਕਰ ਰਹੀ ਹੈ ਕਿ ਨਹੀਂ ਕਰ ਰਹੀ ਜੀ?
ਦੇਖੋ ਜੀ, ਬਿਲਕੁਲ ਜੋ ਰਾਜ ਹੁੰਦਾ ਨਾ, ਜੋ ਸਰਕਾਰ ਹੁੰਦੀ ਹੈ, ਉਹ ਹਮੇਸ਼ਾ ਲੋਕ ਹਿੱਤ ਵਿੱਚ ਨਹੀਂ ਹੁੰਦੀ। ਅਸੀਂ ਵੇਖਦੇ ਹਾਂ ਪਿੱਛੇ ਜਿਹੜੇ ਰਾਜ ਸੀ, ਰਾਜ ਲੋਕ ਹਿੱਤਾਂ ਚੋਂ, ਜਿਵੇਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਵੇਖੀਏ, ਉਹ ਲੋਕ ਹਿੱਤ ਦਾ ਰਾਜ ਸੀ। ਪਰ ਜਿੱਥੇ ਸਰਕਾਰ ਨਾਮ ਹੈ, ਸਰਕਾਰ ਤੇ ਰਾਜ ਦੋਵੇਂ ਅੱਡ ਅੱਡ ਚੀਜ਼ਾਂ ਨੇ। ਸਰਕਾਰ ਜਿਹੜੀ ਹੈ ਉਹ ਪੂੰਜੀਪਤੀਆਂ ਦੀ ਹੈ, ਕਾਰਪੋਰੇਟ ਘਰਾਣਿਆਂ ਦੀ ਹੈ।
ਪੂੰਜੀਪਤੀਆਂ
ਰਾਜ ਜਿਹੜਾ ਹੈ ਉਹ ਲੋਕਾਂ ਦਾ ਹੁੰਦਾ ਹੈ। ਲੇਕਿਨ ਸਾਡਾ ਬੇਸ਼ੱਕ ਭਾਰਤ ਜਿਹੜਾ ਲੋਕਤੰਤਰ ਕਹਿੰਦੇ ਆ, ਵੋਟ ਦਾ ਰਾਜ ਹੈ, ਪਰ ਉਹ ਜਦੋਂ ਅਸੀਂ ਆਪਣਾ ਹੱਕ ਜਿਹੜਾ ਹੈ ਉਹ ਇਹਨਾਂ ਨੂੰ ਦੇ ਦਿੰਦੇ ਆ, ਫਿਰ ਇਹ ਸਾਡੇ ਦਿੱਤੇ ਹੋਏ ਹੱਕ ਦਾ ਮੁਆਵਜ਼ਾ ਜਿਹੜਾ ਵਾਪਸ ਨਹੀਂ ਦਿੰਦੇ। ਸਿਰਫ ਇਹ ਆਪਣੇ ਢਿੱਡ ਜਾਂ ਆਪਣੇ ਜਿਹੜੇ ਚਹੇਤੇ ਉਹਨਾਂ ਦੇ ਹੀ ਢਿੱਡ ਭਰਦੇ ਨੇ। ਤੇ ਜਿਹੜੀ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਭਗਵੰਤ ਮਾਨ ਕਹਿੰਦਾ ਹੈ ਵੀ ਮੈਂ ਕਿਸਾਨਾਂ ਦੇ ਵਕੀਲ ਵਜੋਂ, ਇਹੋ ਜਿਹੇ ਵਕੀਲ ਨੂੰ ਅਸੀਂ ਕੀ ਕਰਨਾ ਹੈ? ਕਿਉਂਕਿ ਪਿੱਛੇ ਜਿਹੜੀ ਆ ਕੰਟਰੈਕਟ ਫਾਰਮਿੰਗ ਸੀ, ਇਹ ਤਿੰਨਾਂ ਕਾਨੂੰਨਾਂ ਦੇ ਵਿੱਚ ਇਹ ਲਾਗੂ ਹੁੰਦੀ ਸੀ। ਅਸੀਂ ਉਹਨੂੰ ਰੱਦ ਕਰਾ ਕੇ, ਅਸੀਂ ਉਹਨਾਂ ਕਾਨੂੰਨਾਂ ਨੂੰ ਰੱਦ ਕਰਾਤਾ, ਸਾਨੂੰ ਇਹ ਨਹੀਂ ਚਾਹੀਦੀ। ਉਹ ਦੁਬਾਰਾ ਸਾਨੂੰ ਸਰਕਾਰੀ ਮੰਡੀ ਦੇ ਵਿੱਚੋਂ ਕੱਢ ਕੇ ਪ੍ਰਾਈਵੇਟ ਮੰਡੀ ਵਿੱਚ ਝੋਕਣ ਦੀ ਤਿਆਰੀ ਕਰ ਰਿਹਾ ਹੈ। ਤੇ ਉਹਨਾਂ ਨੇ 2 ਸਾਲ ਕਿਹਾ ਤੇ ਇਹਨੇ ਕਿੱਡਾ ਕੁ ਵੱਡਾ ਮਾਰਕਾ ਮਾਰਤਾ, ਇਹਨੇ ਕਿਹਾ ਜੀ ਮੈਂ 5 ਸਾਲ ਕਰਾ ਦੂੰਗਾ ਕੰਟਰੈਕਟ ਫਾਰਮ। ਜਦੋਂ ਅਸੀਂ ਕੰਟਰੈਕਟ ਫਾਰਮ ਚਾਹੁੰਦੇ ਹੀ ਨਹੀਂ, ਨੈਫਟ ਬਣੀ ਹੈ, ਤੋਂ ਕਿੰਨਾ ਕੁ ਤੁਹਾਡੇ ਇਸ ਨਰਮੇ ਬੈਲਟ 'ਚ ਨਰਮਾ ਖਰੀਦਦੀ ਹੈ, ਕਪਾਹ ਕਿੰਨੀ ਕੁ ਖਰੀਦਦੀ ਆ, ਫਿਰ ਉਹਨਾਂ ਨੂੰ ਕੀ ਭਾਅ ਦਿੰਦੀ ਆ। ਇਸੇ ਤਰ੍ਹਾਂ ਇਹਨਾਂ ਏਜੰਸੀਆਂ ਤੇ ਇਹਨਾਂ ਜਿਹੜੀਆਂ ਜਿਹੜੀਆਂ ਬਣਾਉਂਦੇ ਨੇ, ਸਾਡੇ ਨਾਲ ਕਨੈਕਟ ਕਰਾਉਂਦੇ ਨੇ ਜਿਨ੍ਹਾਂ ਕੰਪਨੀਆਂ ਦੇ ਨਾਲ, ਉਹਨਾਂ ਤੋਂ ਸਾਨੂੰ ਕੋਈ ਉਮੀਦ ਨਹੀਂ। ਉਹ ਖਰੀਦਣ ਨਾ ਖਰੀਦਣ, ਉਹਨਾਂ ਦੀ ਮਰਜ਼ੀ ਆ। ਇਸ ਕਰਕੇ ਅਸੀਂ ਕੰਟਰੈਕਟ ਫਾਰਮਿੰਗ ਬਿਲਕੁਲ ਰੱਦ ਕਰਦੇ ਹਾਂ ਤੇ ਭਗਵੰਤ ਮਾਨ ਦੇ ਜਿਹੜਾ 5 ਸਾਲ ਵਾਲਾ ਇਹ ਬਿਆਨ ਹੈ, ਇਹਦੀ ਵੀ ਨਿਖੇਧੀ ਕਰਦੇ ਹਾਂ। ਸਾਡਾ ਵਕੀਲ ਨਹੀਂ, ਇਹ ਸਰਕਾਰ ਦਾ ਹੀ ਵਕੀਲ ਹੈ।
ਤੁਸੀਂ ਇੱਕ ਨੌਜਵਾਨ ਹੋ, ਤੁਸੀਂ ਕਿਵੇਂ ਦੇਖਦੇ ਹੋ?
ਸਵਾਲ ਕਰੋ।
ਤੁਸੀਂ ਕਿਸਾਨ ਸੜਕਾਂ ਉੱਪਰ ਆ ਕੇ ਬੈਠੇ ਨੇ, ਸਰਕਾਰ ਅੱਗੇ ਵਧਣ ਨਹੀਂ ਦੇ ਰਹੀ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਬੜਾ ਇਹ ਤਾਨਾਸ਼ਾਹੀ ਰਾਜ ਹੈ ਜਿਸ ਹਿਸਾਬ ਨਾਲ ਚੱਲ ਰਿਹਾ। ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੌਜਵਾਨਾਂ ਦੇ, ਇਹ ਤਾਨਾਸ਼ਾਹੀ ਰਾਜ ਹੈ। ਬਾਕੀ ਪੰਜਾਬ ਦੇ ਅਸੀਂ ਨੌਜਵਾਨ ਸਹਿਣ ਸ਼ਕਤੀ ਨਾਲ ਚੱਲਾਂਗੇ, ਪਿੱਛੇ ਨਹੀਂ ਮੁੜਾਂਗੇ, ਅੱਗੇ ਨੂੰ ਵਧਾਂਗੇ।